ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। Amritpal Singh ਹੋਰਾਂ ਨੇ ਓਮ ਬਿਰਲਾ ਨੂੰ ਫਿਰ ਲਿਖ ਦਿੱਤੀ ਹੈ ਚਿੱਠੀ ਤੇ ਚਿੱਠੀ ਲਿਖ ਕੇ ਕਿਹਾ ਕਿ ਮੈਂ ਮਾਨਸੂਨ ਸੈਸ਼ਨ 'ਚ ਹਿੱਸਾ ਲੈਣਾ ਹੈ, ਮੈਨੂੰ ਮਨਜ਼ੂਰੀ ਦਿੱਤੀ ਜਾਵੇ, ਮੇਰੇ ਪਹੁੰਚਣ ਦਾ ਪ੍ਰਬੰਧ ਕੀਤਾ ਜਾਵੇ। ਇਹੀ ਨਹੀਂ, Amritpal Singh ਹੋਰਾਂ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਚਿੱਠੀ ਲਿਖਦਿਆਂ ਇਹ ਵੀ ਕਿਹਾ ਕਿ ਸੈਸ਼ਨ 'ਚ ਹਿੱਸਾ ਲੈਣ ਤੋਂ ਪਹਿਲਾਂ ਮੈਨੂੰ ਤਿਆਰੀ ਲਈ ਵੀ ਸਮਾਂ ਦਿੱਤਾ ਜਾਵੇ, ਤਿਆਰੀ ਦਾ ਪ੍ਰਬੰਧ ਵੀ ਕਰਵਾਇਆ ਜਾਵੇ। Amritpal Singh Khadoor Sahib ਹਲਕੇ ਤੋਂ ਲੋਕ ਸਭਾ ਮੈਂਬਰ, ਪੰਜਾਬ ਦੇ 13 ਸੰਸਦ ਮੈਂਬਰਾਂ ਚੋਂ ਸਭ ਤੋਂ ਵੱਧ ਮਾਰਜਨ 1,97,210 ਵੋਟਾਂ ਨਾਲ ਜਿੱਤ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਤਹਿਤ ਬੰਦ ਤੇ ਹੁਣ ਭਰਾ ਮਤਲਬ ਨਸ਼ਾ ਲੈਂਦਾ। ਇਹ ਹਵਾਲੇ ਨਾਲ ਪੁਲਿਸ ਨੇ ਦਮ ਭਰਿਆ ਕਿ ਉਹ ਸੀ ਸੂ ਸੂਸ ਕੋਈ ਆਈਸ ਊਈਸ ਪਤਾ ਨਹੀਂ ਕਿਹੜਾ ਨਸ਼ਾ ਉਹ ਲੈਂਦਾ ਜੀ, ਕਹਿੰਦੇ ਕਿ ਅਸੀਂ ਫੜਿਆ। ਪਰ Amritpal Singh ਹੋਰਾਂ ਨੇ ਪਹਿਲਾਂ ਸਹੁੰ ਚੁੱਕਣ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਨੂੰ ਲੈ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਸਮਰਥਕਾਂ ਵੱਲੋਂ ਫਿਕਰਮੰਦੀ ਸੀ ਕਿ ਜੇ 60 ਦਿਨ ਦਾ ਸਮਾਂ ਲੰਘਾਤਾ ਸਰਕਾਰ ਨੇ, ਸਿਸਟਮ ਨੇ, ਪ੍ਰਸ਼ਾਸਨ ਨੇ, ਤਾਂ ਕਿਤੇ ਸੰਸਦੀ ਖਤਰੇ 'ਚ ਨਾ ਪੈ ਜਾਵੇ। 30 ਦਿਨ ਤਾਂ ਲੰਘੇ ਗਏ ਸੀ, ਪਰ ਆਖਰ ਫਿਰ ਅਦਾਲਤੀ ਹੁਕਮਾਂ ਦੇ ਹਵਾਲੇ ਨਾਲ ਸਹੁੰ ਚੁਕਾਉਣ ਲਈ ਲਿਜਾਣਾ ਪਿਆ। ਪੰਜਾਬ ਤੋਂ ਟੀਮ ਗਈ, ਪ੍ਰਬੰਧ ਕੀਤਾ, ਹਵਾਈ ਜਹਾਜ਼ ਲੈ ਕੇ ਗਏ, ਸਹੁੰ ਚੁਕਾਈ ਤੇ ਵਾਪਸ ਡਿਬਰੂਗੜ੍ਹ ਲਿਆਂਦਾ। ਤੇ ਉਸੇ ਦੌਰਾਨ ਇਹ ਵੀ ਤੱਥ ਸਾਹਮਣੇ ਆਏ ਸੀਗੇ ਕਿ ਭਾਈ ਜਿਹੜੇ ਸੈਸ਼ਨ ਚੱਲਣੇ ਨੇ ਉਹਦੇ ਵਿੱਚ ਚਾਹੇ ਬੰਦਾ ਜੇਲ੍ਹ 'ਚ ਹੋਵੇ, ਚਾਹੇ ਵਿਦੇਸ਼ 'ਚ ਹੋਵੇ, ਚਾਹੇ ਸਪੀਕਰ ਨੂੰ ਜਾਣਕਾਰੀ ਹੈ ਮੂੰਹ ਜ਼ੁਬਾਨੀ ਚਾਹੇ ਨਹੀਂ ਹੈ, ਪਰ ਤੁਹਾਡੇ ਲਿਖਤੀ ਦਸਤਾਵੇਜ਼ੀ ਤੌਰ ਤੇ ਜਾਣਕਾਰੀ ਜਾਣੀ ਜ਼ਰੂਰੀ ਹੈ ਕਿ ਭਾਈ ਮੈਂ ਹਾਜ਼ਰ ਨਹੀਂ ਹੋ ਸਕਦਾ। ਪਰ ਇਹ ਜਾਣਕਾਰੀ ਭੇਜਣ ਦੀ ਬਜਾਏ ਕਿ ਮੈਂ ਜੇਲ੍ਹ ਦੇ ਵਿੱਚ ਹਾਂ, ਮੈਂ ਹਾਜ਼ਰ ਨਹੀਂ ਹੋ ਸਕਦਾ, Amritpal Singh ਨੇ ਆਪਣੇ ਸੰਸਦੀ ਹੱਕ ਦੀ ਵਰਤੋਂ ਕਰਦਿਆਂ ਕਿਹਾ ਕਿ ਮੈਨੂੰ ਸੈਸ਼ਨ 'ਚ ਹਾਜ਼ਰ ਹੋਣ ਦੀ ਆਗਿਆ ਦਿੱਤੀ ਜਾਵੇ, ਮੈਂ ਹਿੱਸਾ ਲੈਣਾ ਚਾਹੁੰਦਾ, ਮੈਂ ਪੰਜਾਬ ਦੇ ਪੱਖ ਤੋਂ ਤਕਰੀਰ ਕਰਨਾ ਚਾਹੁੰਦਾ, ਮੈਂ ਪੰਜਾਬ ਦੇ ਮਸਲਿਆਂ ਨੂੰ ਰੱਖਣਾ ਚਾਹੁੰਦਾ। ਇਹ ਵੱਖਰਾ ਪਹਿਲੂ ਹੈ ਕਿ ਉਹ ਗੱਲ ਕਿੱਥੋਂ ਸ਼ੁਰੂ ਕਰਨਗੇ। ਇੱਕ ਪਾਸੇ ਉਹਨਾਂ ਨੇ ਭਾਰਤੀ ਸੰਵਿਧਾਨ ਦੀ ਸਹੁੰ ਚੁੱਕੀ, ਦੂਜੇ ਪਾਸੇ ਜਦੋਂ ਮਾਤਾ ਨੇ ਕਿਹਾ ਕਿ ਮੇਰਾ ਮੁੰਡਾ ਖਾਲਿਸਤਾਨੀ ਨਹੀਂ ਹੈ, ਤਾਂ Amritpal Singh ਨੇ ਕਹਿੰਦੇ ਘਰੇ ਸੁਨੇਹਾ ਲਾਇਆ ਕਿ ਆਹ ਨਾ ਕਹੋ, ਐਦਾਂ ਦੀਆਂ ਗੱਲਾਂ ਨਾ ਕਰੋ। ਸੋ ਹੁਣ ਇਹ ਵੀ ਏਜੰਸੀਆਂ ਤੇ ਧਿਰਾਂ ਸਾਰੀਆਂ ਰਾਜਨੀਤਿਕ ਧਿਰਾਂ ਨਜ਼ਰ ਰੱਖ ਰਹੀਆਂ ਨੇ ਕਿ ਜੇ Amritpal Singh ਸੈਸ਼ਨ 'ਚ ਹਿੱਸਾ ਲਏਗਾ ਤਾਂ ਉਹ ਆਪਣੀ ਗੱਲ ਕਿੱਥੋਂ ਸ਼ੁਰੂ ਕਰੇਗਾ। ਪਰ Amritpal Singh ਨੇ ਚਿੱਠੀ ਲਿਖੀ, ਉਹਨਾਂ ਦੀ ਧਰਮ ਪਤਨੀ ਕਹਿੰਦੇ ਮੁਲਾਕਾਤ ਕਰਨ ਆਈ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। Amritpal Singh ਨੇ ਉਹ ਚਿੱਠੀ ਓਮ ਬਿਰਲਾ ਦੇ ਨਾਮ ਦੀ ਚਿੱਠੀ ਉਹਨਾਂ ਨੂੰ ਦਿੱਤੀ, ਉਹਨਾਂ ਨੇ ਜੇਲ੍ਹ ਸੁਪਰਡੈਂਟ ਨਾਲ ਤਸਦੀਕ ਕਰਾਈ ਤੇ ਓਮ ਬਿਰਲਾ ਨੂੰ ਭੇਜ ਦਿੱਤੀ ਗਈ ਆ। ਹੁਣ ਕਹਿੰਦੇ ਜੀ ਲੋਕ ਸਭਾ ਸਪੀਕਰ ਦੇਖਣ ਕਿ ਜੇ ਉਹ ਮਨਜ਼ੂਰੀ ਦਿੰਦੇ ਨੇ ਤਾਂ ਫਿਰ ਪੰਜਾਬ ਪੁਲਿਸ ਦੀ ਟੀਮ ਜਾਏਗੀ, ਫਿਰ ਉੱਥੋਂ ਜੇਲ੍ਹ ਤੋਂ ਲਿਆਂਦਾ ਜਾਏਗਾ, ਫਿਰ ਉਹਨਾਂ ਨੂੰ ਇੱਕ ਦਿਨ ਲਈ, 2 ਦਿਨ ਲਈ ਜਾਂ ਪੂਰੇ ਸੈਸ਼ਨ ਦੀ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ ਮਿਲਦੀ। ਇੱਕ ਪਾਸੇ ਉਹਨਾਂ ਕੋਲ ਸੰਵਿਧਾਨਕ ਹੱਕ ਹੈ ਕਿ ਉਹ ਚੁਣੇ ਹੋਏ ਨੁਮਾਇੰਦੇ ਨੇ, ਦੂਸਰੇ ਪਾਸੇ ਉਹ NSA ਤਹਿਤ ਬੰਦ ਨੇ। ਸੋ ਇਹਨਾਂ ਦੋਵਾਂ ਤੀਆਂ ਦੇ ਵਿੱਚੋਂ ਕਿਵੇਂ ਹੱਲ ਕੱਢਦੀ ਹੈ ਸਰਕਾਰ, ਇਹ ਸਭ ਦੀ ਚਰਚਾ ਦਾ ਵਿਸ਼ਾ ਹੈ। ਪਰ Amritpal Singh ਨੇ ਚਿੱਠੀ ਲਿਖ ਕੇ ਇੱਕ ਨਵਾਂ ਪਹਿਲੂ ਜ਼ਰੂਰ ਸਾਹਮਣੇ ਲਿਆਂਦਾ।